ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਦੇਖਾਂਗੇ ਕਿ ਕਿੰਨੀ ਇਨਕਮ ਹੋਣੀ ਚਾਹੀਦੀ ਆ ਜਦੋਂ ਤੁਹਾਡੀ ਇਨਕਮ ਤੇ ਟੈਕਸ ਲੱਗਣਾ ਸਟਾਰਟ ਹੋ ਜਾਊਗਾ, ਹਨਾ? ਕਿੰਨੀ ਇਨਕਮ ਤੱਕ ਟੈਕਸ ਫ੍ਰੀ ਆ, ਹਨਾ? ਕਿੰਨੀ ਇਨਕਮ ਤੇ 5% ਲੱਗਦਾ ਵਾ, ਕਿੰਨੀ ਤੇ 10% ਲੱਗਦਾ ਵਾ, ਅੱਜ ਆਪਾਂ ਇਹ ਦੇਖਾਂਗੇ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਮੇਰੀ ਇੰਨੀ ਇਨਕਮ ਤੇ ਇੰਨੇ ਪਰਸੈਂਟ ਲੱਗਣਾ ਵਾ, ਹਨਾ? ਉਹ ਦਿਨ ਕਦੋਂ ਆਊਗਾ ਜਦੋਂ ਟੈਕਸ ਡਿਪਾਰਟਮੈਂਟ ਸਾਡੇ ਵੱਲ ਆਊਗਾ ਤੇ ਬੋਲੂਗਾ ਕਿ ਭਾਜੀ, ਟੈਕਸ ਵਾਲੀ ਲਾਈਨ ਦੇ ਵਿੱਚ ਤੁਸੀਂ ਵੀ ਲੱਗੋ, ਤੁਸੀਂ ਵੀ ਟੈਕਸ ਦੇਣਾ ਵਾ, ਹਨਾ? ਉਹ ਦਿਨ ਕਦੋਂ ਆਊਗਾ, ਅੱਜ ਆਪਾਂ ਦੇਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਵਾ, ਲਾਸਟ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ ਇਨਕਮ ਟੈਕਸ ਕੀ ਹੁੰਦਾ ਵਾ, ਹਨਾ? ਇਹਦਾ ਮਤਲਬ ਕੀ ਆ, ਇਨਕਮ ਟੈਕਸ ਦਾ ਮਤਲਬ ਕੀ ਆ, ਅਸੀਂ ਕਿਉਂ ਪੇ ਕਰਦੇ ਪਏ ਆ, ਜੇਕਰ ਅਸੀਂ ਪੇ ਕਰਦੇ ਪਏ ਆ ਤਾਂ ਸਾਨੂੰ ਇਹਦੇ ਫਾਇਦੇ ਕੀ ਆ। ਜਿੰਨਾ ਤੱਕ ਸਾਨੂੰ ਫਾਇਦੇ ਦਾ ਨਹੀਂ ਪਤਾ ਤੇ ਓਨਾ ਚਿਰ ਸਾਡੇ ਮਾਈਂਡ ਦੇ ਵਿੱਚ ਨਾ ਐਵੇਂ ਫੀਲ ਹੁੰਦਾ ਰਹਿਣਾ ਵਾ, ਯਾਰ ਅਸੀਂ ਟੈਕਸ ਤੇ ਪੇ ਕਰਦੇ ਪਏ, ਫਾਇਦਾ ਤਾਂ ਕੋਈ ਹੈ ਨਹੀਂਗਾ, ਹਨਾ? ਇੱਕ ਇਨਕਮ ਟੈਕਸ ਡਿਪਾਰਟਮੈਂਟ ਹੀ ਐਵੇਂ ਦੀ ਚੀਜ਼ ਵਾ ਜਿਹੜਾ ਕਿਸੇ ਨੂੰ ਨਹੀਂ ਬਖਸ਼ਦਾ। ਤੁਸੀਂ ਕੋਈ ਵੀ ਹੋ, IAS, IPS, DC, DSP, ਹਨਾ, PM, CM, ਕਿਸੇ ਵੀ ਲੈਵਲ ਦੇ ਤੁਸੀਂ ਬੰਦੇ ਹੋ, ਹਨਾ, ਜਿਹੜੀ ਲਿਮਟ ਇਨਕਮ ਟੈਕਸ ਡਿਪਾਰਟਮੈਂਟ ਨੇ ਰੱਖੀ ਹੋਈ, ਜੇਕਰ ਉਹਨੇ ਆਹ ਲਿਮਟ ਰੱਖੀ ਆ ਇਨਕਮ ਟੈਕਸ ਡਿਪਾਰਟਮੈਂਟ ਨੇ, ਤੁਹਾਡੇ ਇੱਥੇ ਹੋ ਗਈ ਆ, ਤਾਂ ਉਹਨੇ ਤੁਹਾਨੂੰ ਬੋਲਣਾ ਵਾ ਕਿ ਆ ਭਾਜੀ ਤੁਸੀਂ ਵੀ ਟੈਕਸ ਤਾਰ ਦਿਓ। ਉਹ ਕਿਸੇ ਨੂੰ ਨਹੀਂ ਬਖਸ਼ਦਾ, ਤੁਸੀਂ ਕਿਸੇ ਵੀ ਲੈਵਲ ਦੇ ਬੰਦੇ ਹੋ, ਠੀਕ ਆ। ਤੇ ਆਪਾਂ ਲਾਸਟ ਵੀਡੀਓ ਦੇ ਵਿੱਚ ਇਨਕਮ ਟੈਕਸ ਦਾ ਮਤਲਬ ਸਭ ਕੁਝ ਸਮਝਿਆ ਵਾ। ਪਹਿਲਾਂ ਤੁਸੀਂ ਉਹ ਵੀਡੀਓ ਦੇਖ ਆਓ, ਫਿਰ ਤੁਹਾਡੇ ਲਈ ਇਹ ਕੁਝ ਸਮਝਣਾ ਬਹੁਤ ਸੌਖਾ ਹੋ ਜਾਊਗਾ, ਹਨਾ। ਤੁਸੀਂ ਪਲੇਲਿਸਟ ਵਿੱਚ ਜਾਓ, ਚੈਨਲ ਦੀ ਪਲੇਲਿਸਟ ਵਿੱਚ ਜਾਓ ਤੇ ਤੁਹਾਨੂੰ ਇਨਕਮ ਟੈਕਸ ਤੇ ਵੀਡੀਓ ਮਿਲ ਜਾਊਗੀ, ਠੀਕ ਆ। ਤੇ ਹੁਣ ਆਪਾਂ ਦੇਖਦੇ ਹਾਂ ਕਿ ਕਿੰਨੀ ਇਨਕਮ ਹੋਣੀ ਚਾਹੀਦੀ ਆ, ਕਿੰਨੇ ਪਰਸੈਂਟ ਟੈਕਸ ਲੱਗੂਗਾ। ਅੱਜ ਆਪਾਂ ਉਹਦੇ ਬਾਰੇ ਸਭ ਕੁਝ ਦੇਖਦੇ ਹਾਂ, ਠੀਕ ਆ। ਕਿੰਨੇ ਪਰਸੈਂਟ ਕਿੰਨੀ ਇਨਕਮ ਤੇ ਲੱਗਦਾ ਵਾ, ਕਿੰਨੇ ਦਾ ਸਾਨੂੰ ਮਾਫ ਕੀਤਾ ਜਾਂਦਾ ਵਾ ਗਵਰਨਮੈਂਟ ਨੇ, ਹਨਾ, ਸਾਰਾ ਕੁਝ ਆਪਾਂ ਦੇਖਦੇ ਹਾਂ। ਜਿਵੇਂ ਕਿ ਤੁਸੀਂ ਦੇਖੋ, ਜੇਕਰ ਤੁਹਾਡੀ ਇਨਕਮ 1 ਰੁਪਈਏ ਤੋਂ, ਜੇਕਰ ਤੁਹਾਡੀ ਇਨਕਮ 1 ਰੁਪਈਏ ਤੋਂ, ਜੇਕਰ ਤੁਹਾਡੀ ਇਨਕਮ, ਹਨਾ, ਜੇਕਰ ਤੁਹਾਡੀ ਇਨਕਮ 1 ਰੁਪਈਏ ਤੋਂ 3 ਲੱਖ ਦੇ ਵਿੱਚ ਵਿੱਚ ਵਾ, ਜੇਕਰ ਤੁਹਾਡੀ ਇਨਕਮ 1 ਰੁਪਈਏ ਤੋਂ 3 ਲੱਖ ਦੇ ਵਿੱਚ ਵਾ, ਠੀਕ ਆ, ਫਿਰ ਤੁਸੀਂ ਕੋਈ ਟੈਕਸ ਨਹੀਂ ਦੇਣਾ, ਫਿਰ ਤੁਸੀਂ ਟੈਕਸ ਫ੍ਰੀ ਹੋ। ਜੇਕਰ ਤੁਹਾਡੀ ਇਨਕਮ 1 ਰੁਪਈਏ ਤੋਂ 3 ਲੱਖ ਦੇ ਵਿੱਚ ਵਿੱਚ ਵਾ, ਫਿਰ ਤੁਹਾਡਾ ਟੈਕਸ ਜਿਹੜਾ ਐਗਜ਼ੈਂਪਟ ਹੋ ਜਾਊਗਾ, ਆਈ ਮੀਨ ਮਾਫ ਹੋ ਜਾਊਗਾ, ਫਿਰ ਤੁਸੀਂ ਕੋਈ ਟੈਕਸ ਨਹੀਂ ਦੇਣਾ, ਫਿਰ ਤੁਸੀਂ ਟੈਕਸ ਫ੍ਰੀ ਹੋ। ਕਿੰਨੀ ਖੁਸ਼ੀ ਵਾਲੀ ਗੱਲ ਆ। ਖੁਸ਼ੀ ਵਾਲੀ ਨਹੀਂ, ਇਹ ਦੁਖੀ ਵਾਲੀ ਗੱਲ ਆ।
ਇਹ ਦੁਖੀ ਵਾਲੀ ਗੱਲ ਵਾ, ਕਿਉਂਕਿ ਤੁਸੀਂ ਸਾਲ ਦੇ ਵਿੱਚ ਬਸ 3 ਲੱਖ ਰੁਪਇਆ ਹੀ ਕਮਾਇਆ ਵਾ, ਕਿਉਂਕਿ ਜਿਹੜਾ ਇਨਕਮ ਟੈਕਸ ਵਾ, ਇਹ ਸਾਲ ਬਾਅਦ ਲਿਆ ਜਾਂਦਾ ਵਾ। ਸਾਲ ਦੇ ਐਂਡ ਤੇ ਇਨਕਮ ਟੈਕਸ ਡਿਪਾਰਟਮੈਂਟ ਟੈਕਸ ਲੈਂਦਾ ਤੁਹਾਡੇ ਤੋਂ। ਕੀ ਤੁਸੀਂ ਸਾਲ ਦੇ ਵਿੱਚ ਬਸ 3 ਲੱਖ ਰੁਪਇਆ ਹੀ ਕਮਾਇਆ ਵਾ? ਫਿਰ ਤਾਂ ਆਪਾਂ ਬਹੁਤ ਗਰੀਬ ਹੋ ਗਏ, ਹਨਾ? ਇਹ ਕਰਕੇ ਦੁਖੀ ਵਾਲੀ ਗੱਲ ਵਾ। ਟੈਕਸ ਹਮੇਸ਼ਾ ਉਹ ਤਾਰਦਾ ਵਾ ਜਿਹੜਾ ਅਮੀਰ ਬੰਦਾ ਹੋਵੇ, ਠੀਕ ਆ? ਅਮੀਰ ਮਤਲਬ ਜਿਹੜਾ 3 ਲੱਖ ਤੋਂ ਵੱਧ ਕਮਾਊਗਾ, ਉਹੀ ਟੈਕਸ ਤਾਰੂਗਾ, ਠੀਕ ਆ? ਬਟ ਤੁਸੀਂ ਦੇਖੋ, ਜੇਕਰ ਤੁਹਾਡੀ ਇਨਕਮ 3 ਲੱਖ 1 ਰੁਪਿਆ ਵਾ, ਫੇਰ ਤੁਹਾਨੂੰ ਟੈਕਸ ਦੇਣਾ ਪਊਗਾ, ਠੀਕ ਆ? ਕਿਉਂਕਿ ਮਾਫ ਤਾਂ ਉਹਨਾਂ 3 ਲੱਖ ਤੇ ਹੀ ਕੀਤਾ ਵਾ। 3 ਲੱਖ ਦੇ ਵਿੱਚ ਵਿੱਚ ਜਿੰਨਾ ਮਰਜ਼ੀ ਤੁਸੀਂ ਜੋ ਮਰਜ਼ੀ ਕਰੀ ਜਾਓ, ਕੋਈ ਇਸ਼ੂ ਨਹੀਂ ਹੈਗਾ। ਬਟ ਜਿਸ ਦਿਨ ਤੁਹਾਡੀ ਇਨਕਮ 3 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਗਈ, ਤੁਹਾਨੂੰ ਟੈਕਸ ਦੇਣਾ ਪੈ ਜਾਊਗਾ। ਸਾਲ ਦੀ ਜੇਕਰ ਤੁਸੀਂ 3 ਲੱਖ ਤੋਂ 1 ਰੁਪਿਆ ਵੀ ਉੱਤੇ ਕਮਾਉਂਦੇ ਹੋ ਤਾਂ ਤੁਹਾਨੂੰ ਟੈਕਸ ਦੇਣਾ ਪੈ ਜਾਊਗਾ। ਫਿਰ ਇਹ ਨਹੀਂ ਆ ਵੀ ਤੁਸੀਂ ਟੈਕਸ ਦੇਣਾ ਵਾ ਤੇ 1 ਰੁਪਈਏ ਤੇ ਦਓਗੇ ਟੈਕਸ, ਫਿਰ ਤੁਹਾਨੂੰ ਆਹ ਸਾਰੇ ਅਮਾਉਂਟ ਤੇ ਟੈਕਸ ਦੇਣਾ ਪਊਗਾ। 3 ਲੱਖ 1 ਰੁਪਈਏ ਦੇ ਜਿੰਨਾ ਵੀ ਟੈਕਸ ਹੋਊਗਾ, 1%, 2%, ਤੁਹਾਨੂੰ ਫਿਰ 3 ਲੱਖ 1 ਤੇ ਹੀ ਟੈਕਸ ਦੇਣਾ ਪਊਗਾ। ਇਹ ਨੋਟਸ ਬਣਾ ਲਓ, ਜਿਹੜੇ UPSC ਦੀ ਗਵਰਨਮੈਂਟ ਜੌਬ ਦੀ ਤਿਆਰੀ ਕਰਦੇ ਆ, ਜਿਵੇਂ UPSC ਹੋ ਗਈ, IAS, IPS ਹੋ ਗਈ, SSC ਹੋ ਗਈ, ਬੈਂਕਿੰਗ ਹੋ ਗਈ, ਕੋਈ ਟੀਚਿੰਗ ਲਾਈਨ ਦੇ ਵਿੱਚ ਵਾ, ਜਾਂ ਟੈਕਸ ਡਿਪਾਰਟਮੈਂਟ ਦੀ ਕੋਈ ਤਿਆਰੀ ਕਰਦਾ ਪਿਆ ਵਾ, ਆਲ ਗਵਰਨਮੈਂਟ ਜੌਬ ਦੇ ਵਿੱਚ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਹੈਗੀਆਂ ਵਾ, ਠੀਕ ਆ? ਤੇ ਤੁਸੀਂ ਨੋਟਸ ਬਣਾ ਲਓ। ਜੇਕਰ ਤੁਹਾਡਾ ਕੋਈ ਫਰੈਂਡ ਐਵੇਂ ਦਾ ਹੈਗਾ ਵਾ ਜਿਹੜਾ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ ਵਾ, ਕਿਸੇ ਵੀ ਸਰਕਾਰੀ ਜੌਬ ਦੀ ਤਿਆਰੀ ਕਰਦਾ ਪਿਆ ਵਾ, ਉਹਦੇ ਤੱਕ ਇਹ ਵੀਡੀਓ ਜ਼ਰੂਰ ਸੈਂਡ ਕਰੋ, ਉਹਦੇ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਓ, ਕਿਉਂਕਿ ਇਹ ਭਲਾ ਹੀ ਹੈ ਇੱਕ। ਜੇਕਰ ਤੁਸੀਂ ਇਹ ਵੀਡੀਓ ਨੂੰ ਉਹਦੇ ਤੱਕ ਪਹੁੰਚਾ ਦਿੰਦੇ ਹੋ ਨਾ ਜਿਹਨੂੰ ਲੋੜ ਵਾ, ਹਨਾ, ਤੇ ਬਹੁਤ ਇੱਕ ਭਲਾ ਹੀ ਆ। ਤੁਸੀਂ ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਜੇ ਉਹ ਬੰਦਾ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ ਵਾ, ਠੀਕ ਆ? ਜੇਕਰ ਤੁਹਾਡਾ ਇਨਕਮ 3 ਲੱਖ ਤੋਂ 1 ਰੁਪਿਆ ਵੀ ਵੱਧ ਜਾਂਦੀ ਆ, ਫਿਰ ਤੁਸੀਂ ਕੀ ਕਰਨਾ, 3 ਲੱਖ 1 ਰੁਪਈਏ ਤੇ ਟੈਕਸ ਦੇਣਾ ਵਾ। ਜੇਕਰ 3 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਜਾਂਦੀ ਆ, ਫਿਰ ਤੁਸੀਂ ਟੈਕਸ ਦੇਣਾ ਵਾ, ਠੀਕ ਹੈ। ਜੇਕਰ 3 ਲੱਖ ਤੋਂ 3 ਲੱਖ 1 ਰੁਪਿਆ ਤੋਂ ਲੈ ਕੇ 3 ਲੱਖ 1 ਰੁਪਈਏ ਤੋਂ ਲੈ ਕੇ 7 ਲੱਖ ਦੇ ਵਿੱਚ ਵਿੱਚ ਜੇਕਰ ਤੁਹਾਡੀ ਇਨਕਮ ਆ, 7 ਲੱਖ ਲਾਸਟ ਵਾ, ਜੇਕਰ 3 ਲੱਖ ਤੋਂ 3 ਲੱਖ 1 ਰੁਪਈਏ ਤੋਂ ਲੈ ਕੇ ਤੁਹਾਡੀ ਇਨਕਮ 7 ਲੱਖ ਵਾ, ਤਾਂ ਫਿਰ ਤੁਸੀਂ 5% ਟੈਕਸ ਦੇਣਾ। ਫਿਰ ਤੁਸੀਂ 7 ਲੱਖ ਤੇ 5% ਟੈਕਸ ਦੇਣਾ ਵਾ। ਜੇਕਰ ਤੁਹਾਡੀ ਇਨਕਮ 3 ਲੱਖ 1 ਰੁਪਈਏ ਤੋਂ ਲੈ ਕੇ 7 ਲੱਖ ਰੁਪਈਏ ਤੱਕ ਵਾ, ਤੇ ਫਿਰ ਤੁਸੀਂ 5% ਟੈਕਸ ਦੇਣਾ ਵਾ, ਠੀਕ। ਇੱਕ ਇਹ ਜਿਹੜਾ ਟੈਕਸ ਦਾ ਪਰਸੈਂਟੇਜ ਵਾ ਨਾ, ਇਹ ਇੱਕ ਸਲੈਬ ਰੇਟ ਹੁੰਦਾ ਵਾ, ਇਹਨੂੰ ਸਲੈਬ ਰੇਟ ਬੋਲਿਆ ਜਾਂਦਾ ਵਾ। ਇਹ ਸਾਲ ਬਾਅਦ ਚੇਂਜ ਹੋ ਜਾਂਦਾ ਹੈਗਾ ਵਾ। ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਟੈਕਸ ਤੁਸੀਂ ਇਸ ਸਾਲ ਪੇ ਕੀਤਾ ਵਾ, ਓਨੇ ਪਰਸੈਂਟ ਤੁਸੀਂ ਅਗਲੇ ਸਾਲ ਪੇ ਕਰੋਗੇ, ਠੀਕ ਹੈ। ਇਹ ਸਾਲ ਬਾਅਦ ਹੀ ਚੇਂਜ ਹੁੰਦਾ ਰਹਿੰਦਾ ਵਾ, ਇਹਦਾ ਕੋਈ ਇਸ਼ੂ ਨਹੀਂ ਹੈਗਾ, ਬਟ ਸਾਲ ਬਾਅਦ ਹੀ ਚੇਂਜ ਹੁੰਦਾ ਵਾ, ਠੀਕ ਹੈ। ਦੂਸਰੀ ਗੱਲ ਵੇਖੋ, ਜੇਕਰ ਤੁਹਾਡੀ ਇਨਕਮ ਜੇਕਰ ਤੁਹਾਡੀ ਇਨਕਮ, ਠੀਕ ਆ, 7 ਲੱਖ 1 ਰੁਪਿਆ ਹੋ ਜਾਂਦੀ ਹੈ, ਜੇਕਰ ਤੁਹਾਡੀ ਇਨਕਮ 7 ਲੱਖ 1 ਰੁਪਿਆ ਹੋ ਜਾਂਦੀ ਆ, ਹਨਾ, ਤੇ ਫਿਰ ਤੁਹਾਨੂੰ ਫਿਰ ਟੈਕਸ ਦੇਣਾ ਪਊਗਾ। ਜੇਕਰ ਤੁਹਾਡੀ ਇਨਕਮ 7 ਲੱਖ ਤੋਂ 1 ਰੁਪਿਆ ਹੋ ਜਾਂਦੀ, 7 ਲੱਖ ਤੋਂ ਲੈ ਕੇ 1 ਰੁਪਈਏ ਤੱਕ ਹੋ ਜਾਂਦੀ ਆ, ਹਨਾ, 10 ਲੱਖ ਤੱਕ ਹੁੰਦੀ ਹੈ ਜੇਕਰ। ਜੇਕਰ ਤੁਹਾਡੀ ਇਨਕਮ 7 ਲੱਖ 1 ਰੁਪਈਏ ਤੋਂ ਲੈ ਕੇ, ਹਨਾ, 10 ਲੱਖ ਤੱਕ ਹੋ ਜਾਂਦੀ ਆ, ਤੇ ਫਿਰ ਤੁਹਾਨੂੰ 10% ਟੈਕਸ ਦੇਣਾ ਪਊਗਾ। ਠੀਕ ਆ, ਜੇਕਰ 7 ਲੱਖ 1 ਰੁਪਈਏ ਤੋਂ ਲੈ ਕੇ 10% ਤੱਕ ਹੋ ਜਾਂਦੀ ਹੈ, ਤਾਂ ਫਿਰ ਤੁਹਾਨੂੰ 10% ਟੈਕਸ ਦੇਣਾ ਪਊਗਾ। ਬਟ ਜੇਕਰ 10 ਲੱਖ ਤੋਂ ਜੇਕਰ 10 ਲੱਖ ਤੋਂ 1 ਰੁਪਿਆ ਵੀ ਵੱਧ ਜਾਂਦਾ ਵਾ, ਹਨਾ, ਜੇਕਰ 10 ਲੱਖ ਤੋਂ 1 ਰੁਪਿਆ ਵੀ ਵੱਧ ਜਾਂਦਾ ਵਾ, 10 ਲੱਖ ਤੋਂ ਲੈ ਕੇ 12 ਤੱਕ ਤੁਹਾਨੂੰ 15% ਦੇਣਾ ਪਊਗਾ। ਜੇਕਰ ਤੁਹਾਡੀ 10 ਲੱਖ ਤੋਂ 1 ਰੁਪਿਆ ਵੀ ਵੱਧ ਜਾਂਦਾ ਵਾ, 15 ਤੱਕ ਤੁਸੀਂ ਚੱਲ ਜਾਂਦੇ, 12 ਤੱਕ, ਹਨਾ, ਜੇਕਰ 10 ਲੱਖ ਤੋਂ 1 ਰੁਪਿਆ ਵੀ ਵੱਧ ਜਾਂਦਾ, 12 ਤੱਕ ਤੁਸੀਂ ਪਹੁੰਚ ਜਾਂਦੇ, ਤੁਹਾਡੀ ਇਨਕਮ ਇੰਨੀ ਹੈਗੀ ਆ, 12 ਲੱਖ ਦੇ ਵਿੱਚ ਵਿੱਚ ਹੈਗੀ ਆ, 10 ਲੱਖ ਤੋਂ ਲੈ ਕੇ 12 ਲੱਖ ਦੇ ਵਿੱਚ ਵਿੱਚ ਤੁਹਾਡੀ ਇਨਕਮ ਹੈਗੀ ਆ, ਫਿਰ ਤੁਹਾਨੂੰ 15% ਟੈਕਸ ਪੇ ਕਰਨਾ ਪਊਗਾ। ਠੀਕ ਆ, ਜੇਕਰ ਤੁਹਾਡੀ ਇਨਕਮ 12 ਲੱਖ, ਜੇਕਰ ਤੁਹਾਡੀ ਇਨਕਮ 12 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਜਾਂਦੀ ਆ, ਹਨਾ, ਤੇ ਫਿਰ ਕੀ ਹੈ, 12 ਲੱਖ ਤੋਂ ਲੈ ਕੇ 15 ਲੱਖ ਦੇ ਵਿੱਚ ਵਿੱਚ ਤੁਹਾਡੀ ਇਨਕਮ ਜੇਕਰ ਹੋ ਜਾਂਦੀ ਹੈ ਤੇ ਜੇਕਰ ਤੁਹਾਡੀ ਇਨਕਮ 12 ਲੱਖ ਤੋਂ 15 ਲੱਖ ਦੇ ਵਿੱਚ ਵਿੱਚ ਹੋ ਜਾਂਦੀ ਹੈ, ਤਾਂ ਫਿਰ ਕੀ ਤੁਸੀਂ 20% ਟੈਕਸ ਦੇਣਾ। ਜੇਕਰ ਤੁਹਾਡੀ ਇਨਕਮ 12 ਲੱਖ ਤੋਂ ਲੈ ਕੇ 1 ਰੁਪਿਆ ਵੀ ਉੱਤੇ ਹੋ ਜਾਂਦੀ ਆ, ਜੇਕਰ 12 ਲੱਖ 1 ਰੁਪਿਆ ਵੀ ਹੋ ਜਾਂਦੀ ਆ ਨਾ, ਤੇ 1 ਰੁਪਿਆ ਵੀ ਹੋ ਜਾਂਦੀ ਆ, ਤਾਂ ਫਿਰ ਵੀ ਤੁਸੀਂ 20% ਟੈਕਸ ਦੇਣਾ ਵਾ। ਠੀਕ ਆ, ਫਿਰ ਵੀ ਤੁਹਾਨੂੰ 20% ਟੈਕਸ ਦੇਣਾ ਪੈਣਾ ਵਾ। ਜੇਕਰ 12 ਲੱਖ 1 ਰੁਪਿਆ ਵੀ ਹੋ ਜਾਂਦੀ ਆ ਤੇ ਤੁਹਾਨੂੰ 20% ਟੈਕਸ ਦੇਣਾ ਪਊਗਾ। ਠੀਕ ਆ, ਜਿਵੇਂ ਕਿ ਜੇਕਰ 7 ਲੱਖ 1 ਹੋ ਜਾਂਦੀ ਆ ਨਾ, ਜੇਕਰ 7 ਲੱਖ 1 ਰੁਪਿਆ ਹੋ ਜਾਂਦੀ, ਭਾਵੇਂ 1 ਰੁਪਿਆ ਹੀ ਵਧਿਆ ਵਾ, ਹਨਾ, ਤੇ ਫਿਰ ਵੀ ਤੁਹਾਨੂੰ 10% ਟੈਕਸ ਦੇਣਾ ਹੀ ਪੈਣਾ ਵਾ, ਭਾਵੇਂ 1 ਰੁਪਿਆ ਹੀ ਵਧਿਆ ਵਾ। ਇਹ ਰੂਲ ਵਾ ਟੈਕਸ ਡਿਪਾਰਟਮੈਂਟ ਦਾ। ਠੀਕ ਆ, ਭਾਵੇਂ ਤੁਹਾਡੀ 12 ਲੱਖ ਤੋਂ 1 ਰੁਪਿਆ ਹੀ ਵਧਿਆ ਵਾ, ਹਨਾ। ਤੁਸੀਂ ਹੁਣ ਸੋਚੋਗੇ ਸਰ 1 ਰੁਪਿਆ ਹੀ ਤਾਂ ਵਧਿਆ, ਫਿਰ ਕਿਹੜੀ ਗੱਲ, ਹਨਾ? ਪਰ ਤੁਸੀਂ ਬੋਲ ਸਕਦੇ ਹੋ, ਪਰ ਟੈਕਸ ਡਿਪਾਰਟਮੈਂਟ ਇਦਾਂ ਨਹੀਂ ਮੰਨਦਾ ਹੈਗਾ।
ਠੀਕ ਆ। ਉਹਦਾ ਰੂਲ ਆ ਟੈਕਸ ਡਿਪਾਰਟਮੈਂਟ ਦਾ, 12 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਗਿਆ, ਠੀਕ ਆ, ਫਿਰ ਤੁਹਾਨੂੰ ਟੈਕਸ ਦੇਣਾ ਪਊਗਾ। ਕਿੰਨਾ? ਓਨਾ ਹੀ ਦੇਣਾ ਪਊਗਾ ਜਿੰਨਾ 12 ਤੋਂ ਲੈ ਕੇ 15 ਦੇ ਵਿੱਚ ਵਿੱਚ ਟੈਕਸ ਦੇਣਾ ਪੈਂਦਾ, 20%। ਭਾਵੇਂ ਤੁਹਾਡਾ 1 ਰੁਪਿਆ ਹੀ ਵਧਿਆ ਵਾ ਤੇ ਬਟ ਫਿਰ ਵੀ ਤੁਹਾਨੂੰ 20% ਟੈਕਸ ਦੇਣਾ ਪਊਗਾ, ਠੀਕ ਹੈ, ਜੇਕਰ ਇੰਨੇ ਦੇ ਵਿੱਚ ਵਿੱਚ ਵਧਿਆ ਵਾ। ਬਟ ਜੇਕਰ 15 ਤੋਂ ਲੈ ਕੇ, ਜੇਕਰ 15 ਲੱਖ ਵਾ, ਜੇਕਰ ਤੁਹਾਡੀ ਸਾਲ ਦੀ ਇਨਕਮ 15 ਲੱਖ ਵਾ ਤੇ ਫਿਰ 30% ਤੁਹਾਨੂੰ ਟੈਕਸ ਦੇਣਾ ਪਊਗਾ। ਜੇਕਰ ਸਾਲ ਦੀ ਇਨਕਮ ਤੁਹਾਡੀ 15 ਲੱਖ ਵਾ ਤਾਂ ਫਿਰ ਤੁਹਾਨੂੰ 30% ਟੈਕਸ ਦੇਣਾ ਪਊਗਾ, ਠੀਕ ਆ। ਐਵੇਂ ਐਵੇਂ ਜਿਵੇਂ ਜਿਵੇਂ ਇਨਕਮ ਵਧੀ ਗਈ, ਉਵੇਂ ਉਵੇਂ ਟੈਕਸ ਵਧੀ ਜਾਣਾ ਹੈਗਾ ਵਾ, ਠੀਕ ਹੈ। ਬਟ ਯਾਦ ਰੱਖਣਾ, ਜੇਕਰ 12 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਜਾਂਦਾ ਤਾਂ ਟੈਕਸ ਤੁਹਾਨੂੰ ਉਨਾ ਹੀ ਦੇਣਾ ਪੈਣਾ ਵਾ ਜਿੰਨਾ 12 ਤੋਂ 15 ਤੋਂ ਦੇਣਾ ਵਾ, ਠੀਕ ਆ। ਭਾਵੇਂ ਤੁਹਾਡੀ 15 ਲੱਖ ਹੋਈ ਚਾਹੇ ਨਹੀਂ ਹੋਈ, ਪਰ 12 ਤੋਂ 1 ਰੁਪਿਆ ਵੀ ਉੱਤੇ ਹੋ ਗਿਆ ਤਾਂ ਟੈਕਸ ਤੁਹਾਨੂੰ 20% ਹੀ ਦੇਣਾ ਪੈਣਾ ਵਾ। ਇਹ ਟੈਕਸ ਡਿਪਾਰਟਮੈਂਟ ਦਾ ਰੂਲ ਵਾ, ਠੀਕ ਆ। ਤੇ ਜੇਕਰ ਤੁਹਾਡੀ 15 ਲੱਖ ਇਨਕਮ ਆ ਜਾਂ 15 ਲੱਖ ਤੋਂ 1 ਰੁਪਿਆ ਵੀ ਉੱਤੇ ਹੋ ਗਿਆ, ਤੁਹਾਨੂੰ 30% ਦੇਣਾ ਪਊਗਾ ਟੈਕਸ, ਠੀਕ ਆ। ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋ ਵੀ ਤੁਸੀਂ ਕਿੰਨਾ ਟੈਕਸ ਪੇ ਕਰਦੇ ਹੋ, ਪੇ ਕਰਦੇ ਵੀ ਹੋ ਕਿ ਜਾਂ ਇਦਾਂ ਹੀ ਆ, ਠੀਕ ਆ। ਕਮੈਂਟ ਬਾਕਸ ਦੇ ਵਿੱਚ ਦੱਸੋ ਕਿੰਨੀ ਇਨਕਮ ਤੇ ਤੁਸੀਂ ਕਿੰਨਾ ਪਰਸੈਂਟ ਟੈਕਸ ਪੇ ਕਰਦੇ ਹੋ। ਤੁਸੀਂ 5% ਪੇ ਕਰਦੇ ਹੋ, 10% ਪੇ ਕਰਦੇ ਹੋ, 15 ਜਾਂ 20, ਕਿੰਨਾ, ਜਾਂ 30, ਹਨਾ? ਤੁਸੀਂ ਦੱਸੋ ਕਿੰਨਾ ਪੇ ਕਰਦੇ ਆ। ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਜੇਕਰ ਸਾਡੀ 3 ਲੱਖ ਰੁਪਈਆ, ਜੇਕਰ ਸਾਡੀ 3 ਲੱਖ 1 ਰੁਪਈਆ ਵਾ, ਹਨਾ, ਜੇਕਰ ਸਾਡੇ 3 ਲੱਖ 1 ਰੁਪਈਆ ਇਨਕਮ ਆ, ਹਨਾ, ਤੇ ਉਹਨੂੰ ਕੈਲਕੂਲੇਸ਼ਨ ਕਿੱਦਾਂ ਕਰਨੀ ਆ, ਉਹਨੂੰ ਕੈਲਕੂਲੇਟ ਕਿੱਦਾਂ ਕਰਨਾ ਵਾ, ਹਨਾ? 3 ਲੱਖ 1 ਰੁਪਈਏ ਦੇ ਵਿੱਚੋਂ ਕਿੰਨੇ ਪਰਸੈਂਟ ਟੈਕਸ ਦੇਣਾ ਵਾ, ਕਿੰਨਾ ਟੈਕਸ ਦੇਣਾ ਵਾ, 50,000 ਟੈਕਸ ਦੇਣਾ ਵਾ, 20,000 ਟੈਕਸ ਦੇਣਾ ਵਾ, 10,000 ਟੈਕਸ ਦੇਣਾ। ਆਪਾਂ ਨੈਕਸਟ ਵੀਡੀਓ ਦੇ ਵਿੱਚ ਇਹਦੀ ਕੈਲਕੂਲੇਸ਼ਨ ਕਰਾਂਗੇ, ਠੀਕ ਆ। ਤੇ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਜਿਹੜਾ ਵੀ ਤੁਹਾਡਾ ਕੋਈ ਦੋਸਤ ਵਾ, ਹਨਾ, ਜਿਹੜਾ ਗਵਰਨਮੈਂਟ ਜੌਬ ਦੀ ਤਿਆਰੀ ਕਰਦਾ ਪਿਆ ਵਾ, ਹਨਾ, ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ, ਇੱਕ ਭਲਾ ਹੀ ਆ। ਓਕੇ ਜੀ।